ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਸ਼ਰਟਸ ਦੀ ਵੀਡੀਓ। ਇਹ ਦੇਖੋ, ਇਸ ਤਰ੍ਹਾਂ ਦੀ ਰਹੇਗੀ ਸ਼ਰਟ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ, ਬਹੁਤ ਹੀ ਕੂਲ ਇਸ ਤਰ੍ਹਾਂ ਦੀ। ਇਹ ਛੱਤੀ ਨੰਬਰ ਦਿਖਾਉਣੇ ਤੁਹਾਨੂੰ ਬॉयਜ਼ ਦੀ ਸ਼ਰਟ। ਅੱਜ ਕੱਲ੍ਹ ਤਾਂ ਬॉयਜ਼ ਗਰਲਸ ਦੋਨੋਂ ਵੀਅਰ ਕਰੀ ਜਾ ਰਹੇ ਆ। ਵੀਡੀਓ ਨੂੰ ਸਕਿਪ ਕੀਤੇ ਤੋਂ ਬਿਨਾਂ ਪੂਰੀ ਦੇਖਿਆ ਕਰੋ, ਸ਼ੁਰੂ ਤੋਂ ਲੈ ਕੇ ਲਾਸਟ ਤੱਕ। ਇਸ ਤਰ੍ਹਾਂ ਦੀ ਰਹੇਗੀ ਸ਼ਰਟ। ਇਹ ਦੇਖੋ, ਸ਼ਰਟ ਦਾ ਡਿਜ਼ਾਈਨ ਕਿੰਨਾ ਪਿਆਰਾ ਆ, ਲਾਈਟ ਜਿਹਾ ਪੀਚ ਕਲਰ। ਇਹਦੇ ਵਿੱਚ ਜਿਹੜੇ ਇਹ ਰਹੇਗੀ ਇਹਦੀ ਬੈਕ, ਬੈਕ 'ਚ ਵੀ ਸੇਮ ਡਿਜ਼ਾਈਨ ਆ ਇਸ ਤਰ੍ਹਾਂ ਦੀ। ਵੀਡੀਓ ਦੇਖਣ ਦੇ ਨਾਲ ਨਾਲ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਇਹ ਰਹੇਗਾ ਇਹਦੇ ਵਿੱਚ ਅਗਲਾ ਕਲਰ, ਲਾਈਟ ਪਿਸਤਾ ਸ਼ੇਡ ਦੇ ਵਿੱਚ। ਇਹ ਦੇਖੋ ਪਾਕਟ, ਇਸ ਤਰ੍ਹਾਂ ਦੀ ਰਹੇਗੀ ਸ਼ਰਟ। ਇਹ ਰਹਿਣਗੇ ਇਹਦੇ ਬਟਨ ਵਗੈਰਾ, ਉਹ ਵੀ ਬਹੁਤ ਵਧੀਆ ਲੱਗੇ ਹੋਏ ਆ। ਇਹ ਦੇਖੋ, ਕਪੜਾ ਵੀ ਬਹੁਤ ਪਿਆਰਾ ਆ। ਸ਼ਰਟ ਦੇ ਜਿਹੜਾ ਫੈਬਰਿਕ ਔਰ ਇਹਦੇ ਜਿਹੜਾ ਕਲਰ ਆ, ਇਹਦੀ ਫੁੱਲ ਗਾਰੰਟੀ ਰਹੇਗੀ। ਇਹ ਦੇਖੋ, ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਜਿਹੜਾ ਆ ਬੱਤੀ, ਚੌਂਤੀ ਔਰ ਛੱਤੀ ਨੰਬਰ ਦੇ ਵਿੱਚ ਜਿਹੜੇ ਆ ਸ਼ਰਟਾਂ ਸਾਡੇ ਕੋਲ ਮਿਲ ਜਾਣਗੀਆਂ। ਇਹ ਰਹੇਗਾ ਅਗਲਾ ਕਲਰ। ਇਹ ਵੀ ਦੇਖੋ, ਲਾਈਟ ਗ੍ਰੇ ਜਿਹਾ ਕਲਰ ਹੈ। ਇਹ ਦੇਖੋ, ਇਹ ਚੌਂਤੀ ਦਿਖਾਇਆ ਹੋਇਆ ਹੈ। ਇਹਦੇ ਵਿੱਚ ਵੀ ਤੁਹਾਨੂੰ ਬੱਤੀ, ਚੌਂਤੀ ਔਰ ਛੱਤੀ ਸਾਈਜ਼ ਦੇ ਵਿੱਚ ਜਿਹੜੀਆਂ ਆ ਸ਼ਰਟਾਂ ਸਾਡੇ ਕੋਲ ਮਿਲ ਜਾਣਗੀਆਂ। ਇਹ ਦੇਖੋ, ਬਹੁਤ ਹੀ ਪਿਆਰੀ ਜਿਹੀ ਪਾਕਟ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਤੁਹਾਨੂੰ ਨਵੀਂ ਨਵੀਂ ਜਿਹੜੀ ਹੈ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲਦੀ ਰਹੇ, ਨਵੇਂ ਨਵੇਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਗਲਾ ਡਿਜ਼ਾਈਨ, ਚੈੱਕ ਚੈੱਕ ਦੇ ਵਿੱਚ ਸ਼ਰਟਸ। ਇਹ ਰਹੇਗੀ ਇਹਦੀ ਪਾਕਟ। ਫੈਬਰਿਕ ਇਹ ਵੀ ਬਹੁਤ ਕੂਲ ਜਿਹਾ ਹੈ ਜੀ, ਸਮਰ ਦੇ ਵਿੱਚ ਵੀਅਰ ਕਰਨ ਲਈ। ਇਹ ਰਹੇਗਾ ਬੱਤੀ ਸਾਈਜ਼। ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ, ਬਲੈਕ, ਵਾਈਟ ਔਰ ਬਲੂ ਦੀਆਂ ਵੀ ਵਿੱਚ ਲਾਈਨਸ ਜਿਹੜੀਆਂ ਹੈਗੀਆਂ ਨੇ ਚੈੱਕ ਦੇ ਵਿੱਚ। ਇਹਦੀ ਵੀ ਜੀ ਫੈਬਰਿਕ ਦੀ ਪੂਰੀ ਫੁੱਲ ਗਾਰੰਟੀ ਹੈ, ਕਲਰਸ ਵੀ ਨਹੀਂ ਜਾਣਗੇ ਇਹਨਾਂ ਦੇ। ਇਸ ਤਰ੍ਹਾਂ ਦੀ ਰਹੇਗੀ ਸ਼ਰਟ। ਇਹਦੇ ਵਿੱਚ ਵੀ ਤੁਹਾਨੂੰ ਜੀ ਬੱਤੀ ਤੋਂ ਲੈ ਕੇ ਛੱਤੀ ਤੱਕ ਸਾਰੇ ਸਾਈਜ਼ ਜਿਹੜੇ ਮਿਲ ਜਾਣਗੇ।
ਇਸ ਤਰ੍ਹਾਂ ਦੀ ਰਹੇਗੀ ਸ਼ਰਟ। ਇਹਦੇ ਵਿੱਚ ਰੈੱਡ ਲਾਈਨਸ ਆ ਗਈਆਂ ਨੇ, ਉਹਦੇ ਵਿੱਚ ਬਲੂ ਸੀ। ਇਹ ਰਹੇਗੀ ਇਹਦੀ ਬੈਕ। ਸਾਡੇ ਕਸਟਮਰਾਂ ਦੀ ਬਹੁਤ ਡਿਮਾਂਡ ਸੀ ਕਿ ਬੱਚਿਆਂ ਦੀ ਸ਼ਰਟਸ ਤੇ ਵੀ ਵੀਡੀਓ ਬਣਾਈ ਜਾਵੇ, ਇਸ ਲਈ ਅਸੀਂ ਅੱਜ ਲੈ ਕੇ ਆਏ ਹਾਂ ਇਹ ਵੀਡੀਓ। ਇਹ ਰਹੇਗੀ ਵਾਈਟ ਕਲਰ ਦੇ ਵਿੱਚ ਚੈੱਕ ਸ਼ਰਟ। ਦੇਖੋ ਕਿੰਨਾ ਕੂਲ ਫੈਬਰਿਕ ਆ, ਬਿਲਕੁਲ ਪਿਓਰ ਕਾਟਨ, ਕੋਈ ਵੀ ਧਾਗਾ ਮਿਕਸ ਨਹੀਂ ਹੈ ਇਹਦੇ ਵਿੱਚ। ਇਹ ਦੇਖੋ ਡਿਜ਼ਾਈਨ ਵੀ ਕਿੰਨਾ ਪਿਆਰਾ ਔਰ ਪਾਕਟ, ਕੰਟਰਾਸਟ ਬਟਨ ਲੱਗੇ ਹੋਏ ਆ ਬਲੈਕ ਦੇ, ਵਾਈਟ ਦੇ ਵਿੱਚ ਬਲੈਕ। ਇਸ ਤਰ੍ਹਾਂ ਦੀ ਰਹੇਗੀ ਬੈਕ। ਇਸ ਦੇ ਵਿੱਚ ਵੀ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ। ਇਹ ਦਿਖਾਉਣੇ ਆ ਜੀ ਤੁਹਾਨੂੰ ਅਗਲਾ ਕਲਰ ਔਰ ਅਗਲਾ ਡਿਜ਼ਾਈਨ। ਇਹ ਦੇਖੋ, ਇਸ ਤਰ੍ਹਾਂ ਦੀ ਰਹੇਗੀ ਬਲੂ ਔਰ ਰੈੱਡ ਸ਼ਰਟ, ਅਲੱਗ ਜਿਹਾ ਡਿਜ਼ਾਈਨ, ਅਲੱਗ ਜਿਹਾ ਕਲਰ ਕੰਬੀਨੇਸ਼ਨ। ਇਹ ਵੀ ਛੱਤੀ ਨੰਬਰ ਤੁਹਾਨੂੰ ਦਿਖਾਇਆ ਸੀ, ਇਹਦੇ ਵਿੱਚ ਵੀ ਤੁਹਾਨੂੰ ਸਾਰੇ ਸਾਈਜ਼ ਜਿਹੜੇ ਮਿਲ ਜਾਣਗੇ। ਇਹ ਜੀ ਸਾਰੀਆਂ ਸ਼ਰਟਸ ਦੀ ਜੋ ਤੁਹਾਨੂੰ ਵੀਡੀਓਜ਼ ਦਿਖਾਈ ਅਸੀਂ, ਤੁਹਾਨੂੰ ਇਹ ਬਾਜ਼ਾਰ ਨਾਲੋਂ ਸਸਤੇ ਰੇਟ ਤੇ ਸਾਡੀ ਸ਼ਾਪ ਤੋਂ ਮਿਲਣਗੀਆਂ। ਇਹ ਰਹੇਗੀ ਰੈੱਡ ਸ਼ਰਟ। ਸਕਰੀਨ ਦੇ ਉੱਪਰ ਜੀ ਸਾਡਾ WhatsApp number ਵੀ ਚੱਲ ਰਿਹਾ ਹੈ, ਉੱਤੇ ਮੈਸੇਜ ਕਰਕੇ ਤੁਸੀਂ ਸਾਨੂੰ ਹੋਰ ਜਾਣਕਾਰੀ ਲੈ ਸਕਦੇ ਹੋ ਸਾਡੇ ਕੋਲੋਂ। ਇਸ ਡਿਜ਼ਾਈਨ ਦੇ ਵਿੱਚ ਵੀ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ, ਜਿਸ ਤਰ੍ਹਾਂ ਇਹ ਤੁਹਾਨੂੰ ਅਠਾਈ ਦਿਖਾਇਆ ਸੀ। ਇਹ ਦੇਖੋ, ਇਸ ਤਰ੍ਹਾਂ ਦੀ ਰਹੇਗੀ ਬੈਕ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।